ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਤੁਸੀਂ ਵੇਖ ਰਹੇ ਹੋ Awaaz E Khalaq। Punjab ਦੀ ਰਾਜਨੀਤੀ ਨੂੰ ਇਸ ਵੇਲੇ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਕਰ ਰਿਹਾ ਮੁੱਦਾ ਹੈ, ਉਹ ਹੈ ਲਾਰੈਂਸ ਬਿਸ਼ਨੋਈ। ਬੀਤੇ ਦਿਨੀ ਜਦੋਂ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਲੋਕ ਸਭਾ ਵਿੱਚ ਪ੍ਰਮੁੱਖ ਮੰਤਰੀਆਂ ਦੀ ਹਾਜ਼ਰੀ ਵਿੱਚ, ਦੇਸ਼ ਦੀਆਂ ਪ੍ਰਮੁੱਖ ਸ਼ਖਸੀਅਤਾਂ ਦੀ ਹਾਜ਼ਰੀ ਵਿੱਚ ਇਸ ਵੱਡੇ ਸਵਾਲ ਨੂੰ ਉਠਾਉਂਦੇ ਨੇ ਕਿ ਲਾਰੈਂਸ ਬਿਸ਼ਨੋਈ ਕਾ ਕੁਝ ਕਰੋ, ਉਸਨੇ ਦੇਸ਼ ਦੇ ਅੰਦਰ ਮਸ਼ਹੂਰ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲਾ ਨੂੰ ਕਤਲ ਕਰ ਦਿੱਤਾ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਰੋੜਾਂ ਰੁਪਇਆ ਇਕੱਠਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਧਿਆਨ ਖਿੱਚਿਆ ਕਿ ਲਾਰੈਂਸ ਬਿਸ਼ਨੋਈ ਦੇ ਗਰੁੱਪ ਦੇ ਬੰਦੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਅੱਗ ਲਾ ਰਹੇ ਨੇ, ਪੰਜਾਬ ਦੀ ਅਮਨ ਸ਼ਾਂਤੀ ਨੂੰ ਲਾਂਬੂ ਲਾਉਣ ਵਾਲਿਆਂ ਨੂੰ ਕਾਬੂ ਕਰੋ। ਅਮਰਿੰਦਰ ਸਿੰਘ ਰਾਜਾ ਵੜਿੰਗ ਲੋਕ ਸਭਾ ਦੇ ਵਿੱਚ ਬਿਆਨ ਦਿੰਦੇ ਨੇ, ਲੋਕ ਸਭਾ ਦੇ ਸਪੀਕਰ ਪਾਸ ਚਾਰਾਜੋਈ ਕਰਦੇ ਨੇ, ਦੇਸ਼ ਦੀ ਸਰਕਾਰ ਨੂੰ ਹਲੂਣਨ ਦਾ ਯਤਨ ਕਰਦੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਕੀ ਹੁੰਦਾ ਹੈ, ਲਾਰੈਂਸ ਬਿਸ਼ਨੋਈ ਕੌਣ ਹੈ? ਲਾਰੈਂਸ ਬਿਸ਼ਨੋਈ ਦੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਉਹਦੇ ਗਰੁੱਪ ਨੇ, ਉਹਦੇ ਕਰਿੰਦਿਆਂ ਨੇ ਕਤਲ ਕੀਤਾ ਹੈ। ਇਸ ਗੱਲ ਦੀ ਹਾਮੀ, ਇਸ ਗੱਲ ਦੀ ਗੱਲ ਲੋਕਾਂ ਵਿੱਚ ਉੱਠਦੀ ਰਹੀ ਹੈ ਤੇ ਹੁਣ ਦੇਸ਼ ਦੀ ਲੋਕ ਸਭਾ ਵਿੱਚ ਜਿੱਥੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੇ ਉਠਾਈ ਹੈ, ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਧਿਆਨ ਖਿੱਚਿਆ। ਸੈਸ਼ਨ ਦੇ ਆਖਰੀ ਦਿਨ ਦੇਸ਼ ਦੇ ਗ੍ਰਹਿ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਲਾਰੈਂਸ ਬਿਸ਼ਨੋਈ ਦੇ ਜੇਲ੍ਹ ਦੇ ਵਿੱਚੋਂ ਪੇਸ਼ੀ ਤੇ ਆਉਂਦਾ, ਇਉਂ ਤੁਰਿਆ ਜਾਂਦਾ ਜਿਵੇਂ ਦੇਸ਼ ਦਾ ਗ੍ਰਹਿ ਮੰਤਰੀ ਤੁਰਿਆ ਜਾਂਦਾ ਹੋਵੇ, ਹਾਈ ਫਾਈ ਸਿਕਿਉਰਿਟੀ ਦੇ ਨਾਲ। ਪਰੰਤੂ ਲੋਕਾਂ ਅੰਦਰ ਉਸ ਦਾ ਖੌਫ ਹੈ, ਫਿਰੌਤੀਆਂ ਇਕੱਠੀਆਂ ਕਰ ਰਿਹਾ ਹੈ। ਬਹੁਤ ਗੱਲਾਂ ਲਾਰੈਂਸ ਬਿਸ਼ਨੋਈ ਦੇ ਬਾਬਤ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲੋਕ ਸਭਾ ਦੇ ਵਿੱਚ ਕੀਤੀਆਂ ਨੇ। ਲਾਰੈਂਸ ਬਿਸ਼ਨੋਈ ਕੌਣ ਹੈ, ਮੈਂ ਸੰਖੇਪ ਛੋਟੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂ। ਲਾਰੈਂਸ ਬਿਸ਼ਨੋਈ ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਇਲਾਕੇ ਦਾ ਰਹਿਣ ਵਾਲਾ। ਉਹਦੇ ਪਰਿਵਾਰ ਦੇ ਕੋਲ ਕਾਫੀ ਕਹਿੰਦੇ ਜ਼ਮੀਨ ਜਾਇਦਾਦ ਹੈ। ਇੱਕ ਉਸਦਾ ਛੋਟਾ ਭਰਾ ਅਨਮੋਲ ਵੀ ਹੈ, ਅਨਮੋਲ ਵੀ ਹੈ। ਤੇ ਲਾਰੈਂਸ ਬਿਸ਼ਨੋਈ ਬਾਬਤ ਆਖਿਆ ਜਾਂਦਾ ਕਿ ਉਹਨੇ ਜਿਹੜੀ ਸ਼ੁਰੂਆਤੀ ਪੜ੍ਹਾਈ ਹੈ, ਅਬੋਹਰ ਦੇ ਇੱਕ ਕਨਵੈਂਟ ਸਕੂਲ ਤੋਂ ਕੀਤੀ। ਪਲੱਸ 1, ਪਲੱਸ 2 ਅਗਲੀ ਪੜ੍ਹਾਈ ਦੇ ਲਈ ਉਹਨੇ ਚੰਡੀਗੜ੍ਹ ਦੇ ਡੀਏਵੀ ਕਾਲਜ ਦੇ ਵਿੱਚ ਦਾਖਲਾ ਲਿਆ। ਡੀਏਵੀ ਕਾਲਜ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਸ਼ੁਰੂਆਤ ਹੁੰਦੀ ਹੈ। 2011 ਦੇ ਵਿੱਚ ਉਹ ਵਿਦਿਆਰਥੀ ਰਾਜਨੀਤੀ ਦਾ ਹਿੱਸਾ ਬਣਦਾ, ਸਰਗਰਮ ਰਾਜਨੀਤੀ ਦਾ ਹਿੱਸਾ ਬਣਦਾ ਹੈ, ਉਹ ਰਾਜਨੀਤੀ ਨਾਲ ਜੁੜਦਾ ਹੈ ਤੇ ਇਸ ਦੌਰਾਨ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਦਾਖਲ ਹੁੰਦਾ। ਹਾਲਾਂਕਿ ਉਹ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਕਦੇ ਨਹੀਂ ਪੜ੍ਹਿਆ, ਕਦੇ ਦਾਖਲ ਨਹੀਂ ਹੋਇਆ, ਪਰੰਤੂ ਉੱਥੇ ਵੱਡੇ ਗਰੁੱਪ ਨਾਲ, ਤੇਜਿੰਦਰ ਸਿੰਘ ਮਿੱਡੂ ਖੇੜਾ ਜਾਂ ਹੋਰ ਸਾਥੀਆਂ ਨਾਲ ਉਸ ਦੀ ਮੁਲਾਕਾਤ ਹੁੰਦੀ ਹੈ ਤੇ ਉਹ ਡੀਏਵੀ ਕਾਲਜ ਦਾ ਪ੍ਰਧਾਨ ਬਣਦਾ ਹੈ ਤੇ ਸੋਪੂ ਜਥੇਬੰਦੀ ਲਈ ਕੰਮ ਕਰਦਾ ਹੈ। ਵਿਦਿਆਰਥੀ ਜਥੇਬੰਦੀ ਸੋਪੂ ਲਈ ਲਾਰੈਂਸ ਬਿਸ਼ਨੋਈ ਕੰਮ ਕਰਦਾ ਹੈ ਤੇ ਉੱਥੇ ਪਹਿਲੀ ਵਾਰ ਉਹ ਘਰੇਲੂ ਹਿੰਸਾ ਜਿਹੜੀ ਕਿ ਕਾਲਜ ਦੇ ਵਿਦਿਆਰਥੀਆਂ ਦੀ ਹੁੰਦੀ ਹੈ, ਉਹਦੇ ਸੰਬੰਧ ਵਿੱਚ 2014 ਦੇ ਵਿੱਚ ਜੇਲ੍ਹ ਜਾਂਦਾ ਹੈ ਪਹਿਲੀ ਵਾਰ। ਲਾਰੈਂਸ ਬਿਸ਼ਨੋਈ ਇੱਕ ਮਲੂਕੜਾ ਜਿਹਾ ਨੌਜਵਾਨ, ਛੋਟੀ ਉਮਰ ਦਾ, ਜਿਹੜਾ ਘਰੋਂ ਪੜ੍ਹਨ ਲਈ ਆਉਂਦਾ ਹੈ ਤੇ ਪੜ੍ਹਨ ਵਾਲਾ ਵਿਦਿਆਰਥੀ ਹੈ, ਚੰਗਾ ਖਿਡਾਰੀ ਵੀ ਹੈ, ਪਰੰਤੂ 2014 ਦੇ ਵਿੱਚ ਜੇਲ੍ਹ ਚਲਾ ਜਾਂਦਾ ਹੈ। ਬਹੁਤ ਵੱਡੇ ਵੱਡੇ ਮਾਮਲੇ ਲਾਰੈਂਸ ਬਿਸ਼ਨੋਈ ਨਾਲ ਜੁੜਦੇ ਨੇ। ਪੁਲਿਸ ਰਿਕਾਰਡ ਮੁਤਾਬਕ ਲਾਰੈਂਸ ਏ ਸ਼੍ਰੇਣੀ ਦਾ ਗੈਂਗਸਟਰ ਬਣਦਾ ਹੈ। ਅੱਜ ਦੇ ਸਮੇਂ ਵਿੱਚ ਏ ਸ਼੍ਰੇਣੀ ਦਾ ਗੈਂਗਸਟਰ ਹੈ। 10 ਮਾਰਚ ਨੂੰ ਰਾਜਸਥਾਨ ਤੋਂ ਪੰਜਾਬ ਦੀ ਪੁਲਿਸ ਕੇਂਦਰੀ ਜੇਲ੍ਹ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਦਿੱਲੀ ਭੇਜ ਦਿੱਤਾ ਗਿਆ। ਪਰੰਤੂ ਵਿੱਚ ਵਿਚਾਲੇ ਜਿਹੜੀ ਸਭ ਤੋਂ ਰਾਜਨੀਤੀ ਨੂੰ ਪ੍ਰਭਾਵਿਤ ਕਰਨ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਦੋਸਤੋ, ਉਹ ਹੈ ਲਾਰੈਂਸ ਬਿਸ਼ਨੋਈ ਦਾ ਜੇਲ੍ਹ ਵਿੱਚੋਂ ਇੰਟਰਵਿਊ। ਬਹੁਤ ਵੱਡੀ ਗੱਲ ਜਿਹੜਾ ਲਾਰੈਂਸ ਬਿਸ਼ਨੋਈ ਦਾ ਇਸ ਦੌਰਾਨ ਜਦੋਂ ਉਹ ਜੇਲ੍ਹ ਵਿੱਚ ਹੈ, ਉਹਨੂੰ ਪੇਸ਼ੀਆਂ ਲਈ ਪੰਜਾਬ ਲਿਆਂਦਾ ਜਾਂਦਾ ਹੈ। ਪੰਜਾਬ ਪੁਲਿਸ ਕਸਟਡੀ ਦੇ ਵਿੱਚ ਉਹਨੂੰ ਰੱਖਿਆ ਜਾਂਦਾ ਕਿਤੇ ਕਿਤੇ। ਤੇ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਵਿੱਚ ਇੰਟਰਵਿਊ ਦਾ ਮਾਮਲਾ ਜਦੋਂ ਦੇਸ਼ ਵਿਦੇਸ਼ ਉਛਲਦਾ ਹੈ, ਪੰਜਾਬ ਸਰਕਾਰ ਉਦੋਂ ਬਿਆਨ ਦਿੰਦੀ ਹੈ ਕਿ ਉਹਦੀ ਇੰਟਰਵਿਊ ਪੰਜਾਬ ਦੀ ਕਿਸੇ ਜੇਲ੍ਹ ਦੀ ਨਹੀਂ, ਪਰੰਤੂ ਦੇਸ਼ ਵੱਲੋਂ ਇੱਕ ਸਿੱਟ ਬਣਾਈ ਜਾਂਦੀ ਹੈ ਹਾਈ ਕੋਰਟ ਵੱਲੋਂ। ਪ੍ਰਬੋਧ ਜੀ ਹੋਰਾਂ ਨੇ, ਜਿਹੜੇ ਸਿੱਟ ਦੀ ਅਗਵਾਈ ਡੀਜੀਪੀ, ਏਡੀਜੀਪੀ ਕਰਦੇ ਨੇ, ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ। ਰਿਪੋਰਟ ਤਿਆਰ ਤੋਂ ਬਾਅਦ ਸਿੱਟਾ ਕੱਢਿਆ, ਹਾਈ ਕੋਰਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਤੇ ਉਹਨਾਂ ਕਿਹਾ ਕਿ ਲਾਰੈਂਸ ਬਿਸ਼ਨੋਈ ਦੇ ਟਾਵਰ ਦੱਸਦੇ ਨੇ, ਹਾਈ ਫਾਈ ਟਾਵਰ ਜਿਹੜੇ ਉਹਨਾਂ ਨੂੰ ਮੁਹੱਈਆ ਕਰਵਾਈ ਗਿਆ ਜਿੱਥੇ ਵੀ ਹੈ, ਕਿਉਂਕਿ ਉਹ ਪੁਲਿਸ ਕਸਟਡੀ ਵਿੱਚ ਹੈ ਜਾਂ ਜੇਲ੍ਹ ਦੇ ਵਿੱਚ ਹੈ, ਉਸ ਨੂੰ ਬਹੁਤ ਤਕੜਾ ਇੰਟਰਨੈਟ ਮੁਹੱਈਆ ਕਰਵਾਇਆ ਗਿਆ। ਕਿਹਨੇ ਕਰਵਾਇਆ, ਕੁਝ ਪਤਾ ਨਹੀਂ ਲੱਗਿਆ ਸੀ, ਪਰੰਤੂ ਸਿੱਟ ਨੇ ਕੱਢਿਆ। ਹੁਣ ਸਾਹਮਣੇ ਆਇਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੈ ਜਿਹੜੀ ਉਹ ਖਰੜ ਦੇ ਸੀਆਈ ਸਟਾਫ ਦੇ ਵਿੱਚੋਂ ਹੁੰਦੀ ਹੈ। ਬਹੁਤ ਹੈਰਾਨੀਜਨਕ ਤੱਥ। ਪੰਜਾਬ ਸਰਕਾਰ, ਦੇਸ਼ ਦੀ ਸਰਕਾਰ, ਦੇਸ਼ ਦੀਆਂ ਸੁਰੱਖਿਆ ਏਜੰਸੀਆਂ, ਦੇਸ਼ ਦਾ ਗ੍ਰਹਿ ਵਿਭਾਗ ਕਿੱਥੇ ਖੜਦਾ ਹੈ ਆ ਕੇ ਇਹਨਾਂ ਸਵਾਲਾਂ ਦੇ ਘੇਰੇ ਵਿੱਚ ਉਲਝ ਕੇ ਰਹਿ ਜਾਂਦਾ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਖਰੜ ਜ਼ਿਲ੍ਹਾ ਮੋਹਾਲੀ ਐਸਏਐਸ ਨਗਰ ਦੇ ਸੀਆਈ ਸਟਾਫ ਦੇ ਵਿੱਚੋਂ ਹੁੰਦੀ ਹੈ। ਇੰਟਰਵਿਊ ਕਿਹਨੇ ਪ੍ਰਬੰਧ ਕੀਤਾ, ਇੰਟਰਵਿਊ ਲਈ ਨੈਟਵਰਕ ਕਿਹਨੇ ਪ੍ਰੋਵਾਈਡ ਕਰਵਾਇਆ, ਸਾਰਾ ਕੁਝ ਬੜੇ ਵੱਡੇ ਸਵਾਲ ਨੇ ਜਿਹੜੇ ਉਹ ਸਾਹਮਣੇ ਆਉਂਦੇ ਨੇ। ਜਦੋਂ ਪੁਲਿਸ ਰਿਕਾਰਡ ਮੁਤਾਬਕ ਲਾਰੈਂਸ ਬਿਸ਼ਨੋਈ ਬਹੁਤ ਸਾਰੇ ਕੇਸਾਂ ਵਿੱਚ ਦੋਸ਼ੀ ਸਾਬਤ ਹੋ ਚੁੱਕਾ ਹੈ। ਤਾਂ ਹੈਰਾਨੀਜਨਕ ਤੱਥ ਨੇ ਜਿਹੜੇ ਉਹ ਸਾਹਮਣੇ ਆ ਰਹੇ ਨੇ ਕਿ ਲਾਰੈਂਸ ਬਿਸ਼ਨੋਈ ਦੀ ਜਦੋਂ ਖਰੜ ਦੇ ਵਿੱਚ ਇੰਟਰਵਿਊ ਹੁੰਦੀ ਹੈ, ਕਿਉਂਕਿ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਉਹਦੀ ਇੰਟਰਵਿਊ ਪੰਜਾਬ ਦੀ ਨਹੀਂ, ਪਰੰਤੂ ਸਿੱਟ ਨੇ ਫੈਸਲਾ ਕੀਤਾ, ਹਾਈ ਕੋਰਟ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਹੁਣ ਖਰੜ ਦੇ ਵਿੱਚ ਪੰਜਾਬ ਸਰਕਾਰ ਦਾ ਅੱਜ ਦਾ ਕੋਈ ਬਿਆਨ ਹਲੇ ਨਾ ਪੰਜਾਬ ਦੇ ਮੁੱਖ ਮੰਤਰੀ, ਜਿਹੜੇ ਗ੍ਰਹਿ ਮੰਤਰੀ ਨੇ ਸੂਬੇ ਦੇ, ਨਾ ਕਿਸੇ ਹੋਰ ਜ਼ਿੰਮੇਵਾਰ ਧਿਰ ਦਾ, ਨਾ ਕਿਸੇ ਹੋਰ ਦਾ। ਸਿੱਧੂ ਮੂਸੇਵਾਲਾ ਦੀ ਹੱਤਿਆ ਦੇ ਨਾਲ ਨਾਮ ਜੁੜਦਾ ਹੈ ਲਾਰੈਂਸ ਬਿਸ਼ਨੋਈ ਦੇ ਸਾਥੀ ਗੋਲਡੀ ਬਰਾੜ ਦਾ। ਜ਼ਿਆਦਾਤਰ ਅਪਰਾਧਕ ਘਟਨਾ ਨੂੰ ਜੇਲ੍ਹ ਦੇ ਵਿੱਚੋਂ ਅੰਜਾਮ ਦੇਣ ਵਾਲਾ ਲਾਰੈਂਸ ਬਿਸ਼ਨੋਈ, ਜੇਲ੍ਹ ਦੇ ਵਿੱਚ ਬੈਠਿਆਂ ਉਹਦੇ ਸਾਥੀ ਜ਼ਿੰਮੇਵਾਰੀ ਲੈਂਦੇ ਨੇ ਗੋਲਡੀ ਬਰਾੜ ਹੋਣੀ ਕਿ ਸਿੱਧੂ ਮੂਸੇਵਾਲੇ ਦਾ ਕਤਲ ਇਸ ਕਰਕੇ ਕਰਵਾਇਆ ਕਿ ਉਹ ਉਹਨਾਂ ਦੇ ਗਰੁੱਪ ਦੇ ਤੇਜਿੰਦਰ ਮਿੱਡੂ ਖੇੜਾ ਹੋਰਾਂ ਨੂੰ ਕਤਲ ਕਰਵਾਉਣ ਦੇ ਵਿੱਚ ਬਹੁਤ ਵੱਡੀ ਭੂਮਿਕਾ ਸਿੱਧੂ ਮੂਸੇਵਾਲਾ ਦੇ ਸਾਥੀਆਂ ਦੀ ਸੀ। ਲਾਰੈਂਸ ਬਿਸ਼ਨੋਈ ਦੇ ਉੱਤੇ ਕਿੰਨੇ ਮਾਮਲੇ ਨੇ? ਲਾਰੈਂਸ ਬਿਸ਼ਨੋਈ ਦੇ ਉੱਤੇ ਕਤਲ, ਲੁੱਟ, ਮਾਰਕੁੱਟ ਸਣੇ ਬਹੁਤ ਸਾਰੇ ਮਾਮਲਿਆਂ ਦੇ ਇਲਜ਼ਾਮ ਨੇ। ਬਿਸ਼ਨੋਈ ਖਿਲਾਫ ਪੰਜਾਬ, ਦਿੱਲੀ, ਰਾਜਸਥਾਨ ਵਿੱਚ ਵੀ ਕਈ ਮਾਮਲੇ ਦਰਜ ਨੇ। ਪੁਲਿਸ ਰਿਕਾਰਡ ਮੁਤਾਬਕ ਲਾਰੈਂਸ ਬਿਸ਼ਨੋਈ ਕਈ ਕੇਸਾਂ ਵਿੱਚ ਦੋਸ਼ੀ ਵੀ ਸਾਬਤ ਹੋ ਚੁੱਕਾ ਹੈ, ਪਰੰਤੂ ਸਭ ਤੋਂ ਦਿਲਚਸਪ ਗੱਲ ਕਿ ਉਹਦੇ ਜੇਲ੍ਹ ਵਿੱਚ ਬੈਠਿਆਂ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਲਾਰੈਂਸ ਬਿਸ਼ਨੋਈ। ਲਾਰੈਂਸ ਬਿਸ਼ਨੋਈ ਆਪਣੀ ਇੰਟਰਵਿਊ ਜਿਹੜੀ ਜੇਲ੍ਹ ਦੇ ਵਿੱਚ ਦਿੰਦਾ ਹੈ, ਜੇਲ੍ਹ ਦੇ ਵਿੱਚੋਂ ਇੰਟਰਵਿਊ ਜਾਰੀ ਹੁੰਦੀ ਹੈ ਉਹਦੀ ਇੱਕ ਟੀਵੀ ਚੈਨਲ ਦੇ ਨਾਲ, ਉਸ ਵਿੱਚ ਕਹਿੰਦਾ ਕਿ ਮੈਂ ਜੇਲ੍ਹ ਦੇ ਵਿੱਚ ਸੁਰੱਖਿਅਤ ਹਾਂ, ਮੈਂ ਜੇਲ੍ਹ ਦੇ ਵਿੱਚ 9 ਸਾਲ ਤੋਂ ਹਾਂ, 7 ਸਾਲ ਤੋਂ ਹਾਂ, ਮੈਂ ਜੇਲ੍ਹ ਦੇ ਵਿੱਚ ਹੀ ਰਹਿਣਾ ਚਾਹੁੰਦਾ। ਬੜੀ ਵੱਡੀ ਗੱਲ ਉੱਭਰਦੀ ਹੈ ਕਿ ਜਦੋਂ ਕਿਤੇ ਪੇਸ਼ੀ ਤੇ ਆਉਂਦਾ ਕਿ ਲਾਰੈਂਸ ਬਿਸ਼ਨੋਈ ਦੇ ਐਡੇ ਮਹਿੰਗੇ ਜਿਹੜੇ ਕੱਪੜੇ ਬ੍ਰਾਂਡਡ ਪਾਏ ਹੁੰਦੇ ਨੇ, ਸਾਰਾ ਕੁਝ ਮੁਹੱਈਆ ਹੁੰਦਾ ਹੈ ਲਾਰੈਂਸ ਬਿਸ਼ਨੋਈ ਨੂੰ, ਭਾਵੇਂ ਇਹਦਾ ਕ੍ਰਾਈਟੇਰੀਆ ਜਿਹੜਾ ਇਹ ਹੋ ਸਕਦਾ ਹੈ, ਪਰੰਤੂ ਐਡਾ ਵੱਡਾ ਗੈਂਗਸਟਰ ਅੱਜ ਪੰਜਾਬ ਦੀ ਰਾਜਨੀਤੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ। ਜਦੋਂ ਦੇਸ਼ ਦੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਪਾਰਲੀਮੈਂਟ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਨੂੰ ਸਵਾਲ ਕਰਦੇ ਨੇ ਕਿ ਲਾਰੈਂਸ ਬਿਸ਼ਨੋਈ ਦਾ ਕੁਝ ਕਿਉਂ ਨਹੀਂ ਕੀਤਾ ਜਾਂਦਾ ਹੈ, ਆਖਰ ਐਡੀਆਂ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਕਿਵੇਂ ਦਿੰਦਾ ਹੈ, ਜੇਲ੍ਹ ਦੇ ਵਿੱਚ ਬੈਠਾ ਇੰਟਰਵਿਊ ਕਿਵੇਂ ਦਿੰਦਾ ਹੈ। ਹੁਣ ਜਦੋਂ ਇੰਟਰਵਿਊ ਸਾਬਤ ਹੋ ਚੁੱਕੀ ਹੈ ਕਿ ਖਰੜ, ਜ਼ਿਲ੍ਹਾ ਮੋਹਾਲੀ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਦੇ ਵਿੱਚੋਂ ਇੰਟਰਵਿਊ ਹੁੰਦੀ ਹੈ, ਤਾਂ ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਦਾ ਪੁਲਿਸ ਪ੍ਰਸ਼ਾਸਨ, ਪੰਜਾਬ ਦੀ ਸਰਕਾਰ, ਦੇਸ਼ ਦੀ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ। ਲਾਰੈਂਸ ਬਿਸ਼ਨੋਈ ਇੱਕ ਆਪਣੇ ਆਪ ਵਿੱਚ ਇੱਕ ਉਸ ਖੇਤਰ ਦੀ ਖੂੰਖਾਰ ਗੈਂਗਸਟਰ ਖੇਤਰ ਦੀ ਇੱਕ ਖੂੰਖਾਰ ਸ਼ਖਸੀਅਤ ਬਣ ਚੁੱਕਿਆ ਹੈ। ਜੇਲ੍ਹ ਦੇ ਵਿੱਚ ਬੈਠਾ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਹੈ, ਜਿਸ ਦੀ ਗੱਲ ਜਿੱਥੇ ਪੰਜਾਬ ਵਿੱਚ ਚੱਲਦੀ ਸੀ, ਪੰਜਾਬ ਵਿੱਚ ਬਹੁਤ ਸਾਰੇ ਮਾਮਲੇ ਸੀ ਲਾਰੈਂਸ ਬਿਸ਼ਨੋਈ ਨਾਲ ਜੁੜੇ ਹੋਏ ਜਿਹੜੇ ਸਾਹਮਣੇ ਆ ਰਹੇ ਸੀ। ਤੇ ਹੁਣ ਲਾਰੈਂਸ ਬਿਸ਼ਨੋਈ ਵੱਲੋਂ ਜਿਹੜੀ ਲਾਸਟ ਗੱਲ ਆ, ਜਿਹੜੀ ਬਾਰ-ਬਾਰ ਇੱਕ ਟੀਵੀ ਚੈਨਲ ਦੇ ਉੱਤੇ ਉਹਦੀ ਇੰਟਰਵਿਊ ਆ ਜਿਹੜੀ ਉਹ ਦਿਖਾਈ ਜਾ ਰਹੀ ਹੈ, ਤੇ ਲਾਰੈਂਸ ਬਿਸ਼ਨੋਈ ਮੁੜ ਤੋਂ ਸਵਾਲਾਂ ਦੇ ਘੇਰੇ ਵਿੱਚ ਆ ਗਿਆ ਕਿ ਲਾਰੈਂਸ ਬਿਸ਼ਨੋਈ ਆਖਰ ਪੁਲਿਸ ਤੋਂ ਕਾਬੂ, ਪ੍ਰਸ਼ਾਸਨ ਤੋਂ ਕਾਬੂ, ਸਰਕਾਰਾਂ ਤੋਂ ਕਾਬੂ, ਉਹਦੀਆਂ ਜੇਲ੍ਹ ਦੇ ਵਿੱਚ ਬੈਠੇ ਦੀਆਂ ਕਾਰਵਾਈਆਂ ਤੇ ਰੋਕ ਕਿਉਂ ਨਹੀਂ ਲੱਗ ਰਹੀ? ਕਿਵੇਂ ਜੇਲ੍ਹ ਵਿੱਚ ਬੈਠਾ ਐਡੀਆਂ ਵੱਡੀਆਂ ਵੱਡੀਆਂ, ਜਿਸ ਤਰ੍ਹਾਂ ਰਾਜਾ ਵੜਿੰਗ ਨੇ ਸਵਾਲ ਕੀਤਾ ਹੈ, ਬਹੁਤ ਵੱਡੀ ਕਾਰਵਾਈ ਨੂੰ ਅੰਜਾਮ ਦਿੰਦਾ ਹੈ। ਕਹਿੰਦੇ ਫਿਰੌਤੀਆਂ, ਰਾਜਾ ਵੜਿੰਗ ਜੀ ਕਹਿੰਦੇ ਨੇ ਫਿਰੌਤੀਆਂ। ਅੱਜ ਦੇਸ਼ ਦੀ ਰਾਜਨੀਤੀ ਅੰਦਰ ਇਹ ਸਵਾਲ ਸਭ ਤੋਂ ਵੱਡਾ ਹੈ ਜਿਹੜਾ ਦੇਸ਼ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰ ਰਿਹਾ। ਸਵਾਲਾਂ ਦੇ ਘੇਰੇ ਵਿੱਚ ਦੇਸ਼ ਦੀ ਕੇਂਦਰ ਸਰਕਾਰ, ਸਵਾਲਾਂ ਦੇ ਘੇਰੇ ਵਿੱਚ ਪੰਜਾਬ ਸਰਕਾਰ ਕਿ ਲਾਰੈਂਸ ਬਿਸ਼ਨੋਈ ਐਡੇ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਕਿਉਂ, ਕਿਵੇਂ ਤੇ ਕਿਸ ਲਈ? ਸਰਕਾਰ ਜਵਾਬਦੇਹ ਕਿਉਂ ਨਹੀਂ ਹੋ ਰਹੀ? ਸਰਕਾਰ ਲਾਰੈਂਸ ਬਿਸ਼ਨੋਈ ਦੀਆਂ ਗਤੀਵਿਧੀਆਂ, ਸਰਕਾਰ ਕੋਲ ਤੰਤਰ ਹੈ, ਸਰਕਾਰ ਕੋਲ ਅਧਿਕਾਰ ਹੈ, ਸਰਕਾਰੀ ਮਸ਼ੀਨਰੀ ਹੈ, ਸਰਕਾਰ ਕੋਲ ਹਰ ਚੀਜ਼ ਹੈ। ਜੇ ਦੇਸ਼ ਦੀ ਸਰਕਾਰ ਇੱਕ ਗੈਂਗਸਟਰ ਨੂੰ ਜੇਲ੍ਹ ਵਿੱਚ ਬੈਠਿਆਂ ਉਹਦੀਆਂ ਗਤੀਵਿਧੀਆਂ ਨੂੰ ਠੱਲ੍ਹ ਨਹੀਂ ਪਾ ਸਕਦੀ, ਤਾਂ ਦੇਸ਼ ਦੀ ਸੁਰੱਖਿਆ ਦਾ ਕੀ ਬਣੇਗਾ? ਦੇਸ਼ ਦੀ ਸੁਰੱਖਿਆ, ਬਾਕੀ ਸੁਰੱਖਿਆ ਦਾ ਕੀ ਬਣੇਗਾ? ਅੱਜ ਲਾਰੈਂਸ ਬਿਸ਼ਨੋਈ ਜਦੋਂ ਖਰੜ ਦੇ ਵਿੱਚ ਉਹਦੀ ਇੰਟਰਵਿਊ ਹੋਣ ਦੀ ਗੱਲ ਸਾਹਮਣੇ ਆਉਂਦੀ ਹੈ, ਖਰੜ ਦੇ ਵਿੱਚੋਂ ਬੈਠਾ ਆਨਲਾਈਨ ਲਾਰੈਂਸ ਬਿਸ਼ਨੋਈ ਇੰਟਰਵਿਊ ਦੇ ਰਿਹਾ ਹੈ, ਤੇ ਲਾਰੈਂਸ ਬਿਸ਼ਨੋਈ ਦੀ ਗੱਲ ਅੱਜ ਸਮੁੱਚੇ ਪਿੰਡ, ਸ਼ਹਿਰ, ਕਸਬੇ ਤੋਂ ਲੈ ਕੇ ਮਹਾਨਗਰਾਂ ਤੋਂ ਲੈ ਕੇ, ਜਿੱਥੇ ਅੱਜ ਰਾਜਾ ਵੜਿੰਗ ਨੇ ਇਹ ਗੱਲ ਵੀ ਕੀਤੀ ਕਿ ਉਹ ਫਿਲਮ ਸਟਾਰ ਸਲਮਾਨ ਖਾਨ ਨੂੰ ਮਾਰਨ ਦੀਆਂ ਧਮਕੀਆਂ ਵੀ ਦੇ ਰਿਹਾ। ਕਿਸ ਦਿਨ ਉਹਨੂੰ ਖੁਸ਼ੀ-ਖੁਸ਼ੀ ਆਪਣੀ ਇੰਟਰਵਿਊ ਵਿੱਚ ਕਬੂਲ ਕਰ ਰਿਹਾ ਹੈ ਕਿ सलमान खान का काम करेंगे। ਤੋ ਰਾਜਾ ਵੜਿੰਗ ਜੀ ਕਹਿੰਦੇ ਕਿ ਇਹ ਸਵਾਲ ਦੇਸ਼ ਨੂੰ ਬਹੁਤ ਬੁਰੀ ਤਰ੍ਹਾਂ ਚਿੰਤਾ ਵਿੱਚ ਧਕੇਲ ਰਿਹਾ ਹੈ। ਲਾਰੈਂਸ ਬਿਸ਼ਨੋਈ ਨੂੰ ਕੁਝ ਸੰਭਾਲਣ ਦੀ ਲੋੜ ਹੈ, ਉਹਦੀ ਗਤੀਵਿਧੀਆਂ ਨੂੰ ਠੱਲ੍ਹ ਪਾਉਣ ਦੀ ਲੋੜ ਹੈ। ਦੋਸਤੋ, ਲਾਰੈਂਸ ਬਿਸ਼ਨੋਈ ਦੀਆਂ ਗਤੀਵਿਧੀਆਂ ਦੀ ਜਦੋਂ ਗੱਲ ਦੇਸ਼ ਦੀ ਲੋਕ ਸਭਾ ਵਿੱਚ ਗੂੰਜਦੀ ਹੈ ਤਾਂ ਨਿਰਸੰਦੇਹ ਇਹ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਸਰਕਾਰ ਨੂੰ ਇਹਦੇ ਪ੍ਰਤੀ ਜਵਾਬਦੇਹ ਹੋਣਾ ਚਾਹੀਦਾ ਹੈ। ਦੇਸ਼ ਅੰਦਰ ਅਮਨ, ਕਾਨੂੰਨ, ਸ਼ਾਂਤੀ ਨਾਲ ਰਹਿਣ ਦਾ ਹਰ ਵਿਅਕਤੀ ਦਾ ਹੱਕ ਹੈ, ਪਰੰਤੂ ਗੈਂਗਸਟਰਵਾਦ ਦੇ ਇਸ ਤਰੀਕੇ ਨਾਲ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਦੀ ਆਵਾਜ਼ ਅੱਜ ਇਹ ਸ਼੍ਰੇਣੀ ਦੇ ਇਸ ਸੰਗੀਨ ਅਪਰਾਧਾਂ ਵਾਲੇ ਵਿਅਕਤੀ ਦੇ ਖਿਲਾਫ ਦੇਸ਼ ਦੀ ਲੋਕ ਸਭਾ ਵਿੱਚ ਗੂੰਜੀ ਹੈ ਤੇ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦੇਸ਼ ਦੀ ਲੋਕ ਸਭਾ ਵਿੱਚ ਇਹ ਸਾਰਾ ਸਵਾਲ ਚੁੱਕਿਆ ਹੈ ਤੇ ਪੰਜਾਬ ਸਰਕਾਰ ਦੇ ਕਿਸੇ ਪ੍ਰਮੁੱਖ ਅਧਿਕਾਰੀ ਦਾ ਜਾਂ ਪੰਜਾਬ ਸਰਕਾਰ ਦੇ ਕਿਸੇ ਮੰਤਰੀ, ਮੁੱਖ ਮੰਤਰੀ ਦਾ ਜਵਾਬ ਹੈ ਜਿਹੜਾ ਉਹ ਹਾਲ ਦੀ ਘੜੀ ਸਾਹਮਣੇ ਨਹੀਂ ਆ ਰਿਹਾ ਕਿ ਖਰੜ ਦੇ ਸੀ ਆਈ ਸਟਾਫ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿਵੇਂ ਹੋਈ, ਕਿਸ ਨੇ ਪ੍ਰਬੰਧ ਕੀਤਾ, ਕੀ ਸਾਰਾ ਇਹ ਤਾਮਝਾਮ ਕਿਸ ਤਰ੍ਹਾਂ ਬੁਣਿਆ ਰਿਹਾ, ਇਸ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਰਿਹਾ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਨਾਲ ਇਹ ਗੱਲ ਆ ਜਿਹੜੀ ਉਹ ਸਾਂਝੀ ਕਰਦਾ ਰਹਾਂਗੇ। ਤੁਸੀਂ ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।